ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸੋਹਣਾ ਇਸ ਤਰ੍ਹਾਂ ਬਾਰਡਰ ਡਿਜ਼ਾਈਨ ਕਹਿ ਲਓ, ਜੇਕਰ ਤੁਸੀਂ ਇਸ ਨੂੰ ਸਾਰੇ ਪ੍ਰੋਜੈਕਟ ਤੇ ਬਣਾਉਣਾ ਤਾਂ ਸਾਰੇ ਪ੍ਰੋਜੈਕਟ ਤੇ ਵੀ ਬਣਾ ਸਕਦੇ ਆ। ਚਾਰ ਸਲਾਈਆਂ ਦਾ ਡਿਜ਼ਾਈਨ ਹੈ, ਚਾਰ ਸਲਾਈਆਂ 'ਚ ਕੰਪਲੀਟ ਹੋ ਜਾਂਦਾ ਹੈ। ਜਿਗ ਜੈਗ ਇਸ ਤਰ੍ਹਾਂ ਕਟਾਂ ਬਣਦੇ, ਉੱਪਰ ਇਸ ਤਰ੍ਹਾਂ ਫਲਾਵਰ ਬਣਦੇ ਆ। ਬਹੁਤ ਹੀ ਈਜ਼ੀ ਡਿਜ਼ਾਈਨ ਹੈ, ਵੇਖਣ ਵਿੱਚ ਜਿੰਨਾ ਸੋਹਣਾ ਲੱਗਦਾ ਬਣਾਈ ਵਿੱਚ ਓਨਾ ਹੀ ਜ਼ਿਆਦਾ ਆਸਾਨ ਹੈ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣਾ। ਦਸ ਦੇ ਮਲਟੀਪਲ ਇੱਕ ਕੁੰਡਾ ਆਪਾਂ ਵਾਧੂ ਲੈਣਾ ਇਸ ਡਿਜ਼ਾਈਨ ਨੂੰ ਬਣਾਉਣ ਲਈ। ਕਿਸੇ ਵੀ ਕਲਰ 'ਚ ਇਸ ਡਿਜ਼ਾਈਨ ਨੂੰ ਬਣਾ ਸਕਦੇ ਹਾਂ ਆਪਾਂ, ਹਰੇਕ ਕਲਰ ਵਿੱਚ ਇਹ ਡਿਜ਼ਾਈਨ ਬਹੁਤ ਹੀ ਸੋਹਣਾ ਲੱਗਦਾ। ਸਲਾਈਆਂ ਤੁਸੀਂ ਆਪਣੀ ਪਛਮ ਦੇ ਹਿਸਾਬ ਨਾਲ ਲੈਣੀਆਂ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਲਿਆ ਕਰੋ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੁੰਦੀ ਜਿਹੜੀ ਉਹ ਤੁਹਾਡੇ ਤੱਕ ਪਹੁੰਚ ਸਕੇ। ਚਲੋ ਫਿਰ ਸ਼ੁਰੂ ਕਰੀਏ ਇਹਨੂੰ ਬਣਾਉਣਾ। ਤਾਂ ਇਹਦੇ ਲਈ ਜਿਹੜੇ ਮੈਂ ਸਿਲਾਈ ਉੱਪਰ ਇਸ ਤਰ੍ਹਾਂ ਇਕਤਾਲੀ ਕੁੰਡੇ ਲਏ ਆ, ਇਕਤਾਲੀ ਕੁੰਡੇ, ਠੀਕ ਹੈ। ਦਸ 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 ਦਸ, ਲਾਸਟ ਤੇ ਇੱਕ ਕੁੰਡਾ, ਠੀਕ ਹੈ, ਵਾਧੂ। ਤੁਸੀਂ ਜਿੰਨੇ ਵੀ ਕੁੰਡੇ ਲੈਣੇ ਇਸੇ ਤਰ੍ਹਾਂ ਲੈਣੇ ਆ। ਦਸ ਦਸ ਕੁੰਡੇ ਲੈ ਕੇ ਲਾਸਟ ਤੇ ਇੱਕ ਕੁੰਡਾ ਵਾਧੂ ਰੱਖ ਲੈਣਾ ਆਪਣੇ ਡਿਜ਼ਾਈਨ ਨੂੰ ਸੈੱਟ ਕਰਨ ਲਈ। ਪਹਿਲੀ ਸਿਲਾਈ ਆਪਾਂ ਸਿੱਧੇ ਪਾਸੇ ਤੋਂ ਸ਼ੁਰੂ ਕਰਾਂਗੇ। ਕੁੰਡੇ ਤੁਸੀਂ ਕਿਸੇ ਵੀ ਤਰੀਕੇ ਨਾਲ ਪਾਏ, ਜਿਸ ਤਰ੍ਹਾਂ ਵੀ ਤੁਹਾਨੂੰ ਸੌਖੇ ਲੱਗਦੇ ਹੋਣਗੇ। ਉਸ ਤੋਂ ਬਾਅਦ ਸਿੱਧੇ ਪਾਸੇ ਤੋਂ ਵੀ ਇੱਕ ਸਿਲਾਈ ਮੈਂ ਉਲਟੀ ਬਣਾਈ ਤੇ ਉਲਟੀ ਸਾਈਡ ਤੋਂ ਵੀ ਇੱਕ ਸਿਲਾਈ ਉਲਟੀ ਬਣਾ ਕੇ ਕੰਪਲੀਟ ਕੀਤੀ ਹੈ। ਜੇਕਰ ਤੁਸੀਂ ਕੁੰਡੇ ਪਾਉਣ ਤੋਂ ਬਾਅਦ ਹੀ ਡਿਜ਼ਾਈਨ ਦੀ ਪਹਿਲੀ ਸਿਲਾਈ ਸ਼ੁਰੂ ਕਰਨੀ ਹੈ ਤਾਂ ਪਹਿਲੀ ਸਿਲਾਈ ਸ਼ੁਰੂ ਕਰ ਸਕਦੇ ਹੋ। ਇੱਥੇ ਮੈਂ ਇਸ ਲਈ ਜਿਹੜੀ ਉਲਟੀ ਲਾਈਨ ਬਣਾਈ, ਇਹਦੇ ਨਾਲ ਆਪਣੇ ਕੁੰਡੇ ਥੋੜ੍ਹੇ ਜਿਹੇ ਲੂਜ਼ ਹੋ ਜਾਂਦੇ ਆ, ਡਿਜ਼ਾਈਨ ਅੱਗੇ ਬਣਾਉਣਾ ਜਿਹੜਾ ਸੌਖਾ ਹੋ ਜਾਂਦਾ, ਠੀਕ ਹੈ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ ਆਪਾਂ ਪਹਿਲੀ ਸਿਲਾਈ। ਦਸ ਦਸ ਕੁੰਡਿਆਂ ਦਾ ਆਪਣਾ ਡਿਜ਼ਾਈਨ ਹੈ। ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਠੀਕ ਹੈ, ਇਸ ਤਰ੍ਹਾਂ। ਉਸ ਤੋਂ ਬਾਅਦ ਨੌ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਠੀਕ ਹੈ। ਥ੍ਰੈਡ ਆਪਾਂ ਪਿੱਛੇ ਹੀ ਰੱਖਣਾ, ਇੱਕ ਕੁੰਡਾ ਸਲਿੱਪ, ਫਿਰ ਨੌ ਕੁੰਡੇ ਸਿੱਧੇ। ਸਾਰੀ ਸਿਲਾਈ ਆਪਾਂ ਇਸੇ ਤਰ੍ਹਾਂ ਕੰਪਲੀਟ ਕਰਨੀ। ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ। ਨੌ ਕੁੰਡੇ ਸਿੱਧੇ, ਇੱਕ ਕੁੰਡਾ ਇਸ ਤਰ੍ਹਾਂ ਸਲਿੱਪ ਥ੍ਰੈਡ ਪਿੱਛੇ ਕਰਕੇ, ਠੀਕ ਹੈ। ਸਾਰੀ ਸਿਲਾਈ ਮੈਂ ਇਸੇ ਤਰ੍ਹਾਂ ਕੰਪਲੀਟ ਕਰਦੀ ਹਾਂ। ਫਿਰ ਦੂਸਰੀ ਸਿਲਾਈ ਰੋਂਗ ਸਾਈਡ ਤੋਂ ਬਣਾਵਾਂਗੇ। ਦੇਖੋ ਸਿਲਾਈ ਦੇ ਲਾਸਟ 'ਚ ਆ ਗਿਆ, ਆਪਾਂ ਸਾਰੀ ਸਿਲਾਈ ਪਹਿਲੀ ਇਸੇ ਤਰ੍ਹਾਂ ਕੰਪਲੀਟ ਕਰ ਲਈ। ਨੌ ਸਿੱਧੇ, ਇੱਕ ਸਲਿੱਪ, ਤਾਂ ਲਾਸਟ ਵਾਲਾ ਨੌ ਸਿੱਧੇ ਆ ਗਏ। ਉਸ ਤੋਂ ਬਾਅਦ ਸਿੱਧਾ ਬਣਾ ਲੂੰਗੀ ਮੈਂ, ਠੀਕ ਹੈ, ਕਿਉਂਕਿ ਸਿੱਧੇ ਪਾਸੇ ਦੀ ਸਿਲਾਈ ਹੈ। ਦੂਸਰੀ ਸਿਲਾਈ ਰੋਂਗ ਸਾਈਡ ਤੋਂ, ਪਹਿਲਾ ਕੁੰਡਾ ਉਤਾਰਾਂਗੇ ਇਸ ਤਰ੍ਹਾਂ, ਥ੍ਰੈਡ ਕਰਾਂਗੇ ਪਿੱਛੇ। ਹੁਣ ਨੌ ਕੁੰਡੇ ਸਿੱਧੇ, ਇੱਕ, ਦੋ, ਜਿਹੜੇ ਉਧਰ ਨੌ ਕੁੰਡੇ ਸਿੱਧੇ ਇੱਧਰ ਵੀ ਆਪਾਂ ਸਿੱਧੇ ਹੀ ਬਣਾਵਾਂਗੇ। ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ। ਨੌ ਕੁੰਡੇ ਸਿੱਧੇ, ਥ੍ਰੈਡ ਅੱਗੇ ਕਰਕੇ ਜਿਹੜਾ ਉਧਰ ਕੁੰਡਾ ਇਸ ਤਰ੍ਹਾਂ ਦੇਖੋ ਦਿਖਾਈ ਦੇ ਰਿਹਾ ਸਲਿੱਪ ਕੀਤਾ, ਇਹਨੂੰ ਆਪਾਂ ਉਲਟੀ ਸਿਲਾਈ 'ਚ ਵੀ ਇਸੇ ਤਰ੍ਹਾਂ ਹੀ ਸਲਿੱਪ ਕਰਨਾ ਹੈ। ਥ੍ਰੈਡ ਕਰਾਂਗੇ ਪਿੱਛੇ, ਨੌ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ। ਨੌ ਕੁੰਡੇ ਸਿੱਧੇ, ਥ੍ਰੈਡ ਅੱਗੇ ਕਰਕੇ ਇੱਕ ਸਲਿੱਪ, ਠੀਕ ਹੈ। ਸਾਰੀ ਸਿਲਾਈ ਇਸੇ ਤਰ੍ਹਾਂ ਕੰਪਲੀਟ ਕਰਨੀ ਹੈ। ਨੌ ਕੁੰਡੇ ਜਿਹੜੇ ਇੱਧਰ ਸਿੱਧੇ, ਇੱਧਰ ਵੀ ਸਿੱਧੇ ਬਣਾਵਾਂਗੇ। ਜਿਹੜਾ ਸਲਿੱਪ ਕੀਤਾ ਸੀ ਉਹਨੂੰ ਥ੍ਰੈਡ ਅੱਗੇ ਕਰਕੇ ਸਲਿੱਪ ਕਰਾਂਗੇ। ਸਾਰੀ ਸਿਲਾਈ ਕੰਪਲੀਟ ਕਰਦੇ ਹਾਂ। ਦੂਸਰੀ ਸਿਲਾਈ ਦੇ ਲਾਸਟ ਵਿੱਚ ਦੇਖੋ ਨੌ ਕੁੰਡੇ ਸਿੱਧੇ ਹੈਗੇ, ਲਾਸਟ ਵਾਲਾ ਥ੍ਰੈਡ ਅੱਗੇ ਕਰਕੇ ਆਪਾਂ ਇਸ ਤਰ੍ਹਾਂ ਸਲਿੱਪ ਕਰ ਲਵਾਂਗੇ, ਠੀਕ ਹੈ। ਹੁਣ ਤੀਸਰੀ ਸਿਲਾਈ ਆ ਗਈ ਆਪਣੀ ਰਾਈਟ ਸਾਈਡ ਤੋਂ। ਪਹਿਲਾ ਕੁੰਡਾ ਆਪਾਂ ਸਲਿੱਪ ਕੀਤਾ ਜਿਹੜਾ ਸਿੱਧਾ ਬਣਾ ਲਾਂਗੇ, ਠੀਕ ਹੈ। ਉਸ ਤੋਂ ਬਾਅਦ ਜਿਹੜੇ ਆਪਣੇ ਨੌ ਕੁੰਡੇ ਆ, ਇਸ ਤਰ੍ਹਾਂ ਕੁੰਡੇ ਵਿੱਚ ਦੀ ਸਿਲਾਈ ਕੱਢ ਕੇ ਦੋ ਵਾਰ ਥ੍ਰੈਡ ਲਪੇਟ ਕੇ ਕੁੰਡਾ ਸਿੱਧਾ, ਇੱਕ, ਫਿਰ ਦੂਸਰਾ ਕੁੰਡਾ ਵੀ ਇਸੇ ਤਰ੍ਹਾਂ ਦੋ ਵਾਰ ਥ੍ਰੈਡ ਲਪੇਟ ਕੇ ਕੁੰਡਾ ਸਿੱਧਾ, ਦੋ, ਤੀਸਰਾ ਕੁੰਡਾ ਵੀ ਦੋ ਵਾਰ ਥ੍ਰੈਡ ਲਪੇਟ ਕੇ ਸਿੱਧਾ, ਤਿੰਨ, ਨੌ ਕੁੰਡੇ ਆਪਾਂ ਇਸੇ ਤਰ੍ਹਾਂ ਹੀ ਬਣਾਉਣੇ ਆ, ਚਾਰ, ਪੰਜ, ਛੇ, ਸੱਤ, ਅੱਠ, ਨੌ। ਨੌ ਕੁੰਡੇ ਆਪਾਂ ਦੋ ਵਾਰ ਥ੍ਰੈਡ ਲਪੇਟ ਕੇ ਬਣਾਏ ਆ। ਜਿਹੜਾ ਕੁੰਡਾ ਕੀਤਾ ਸੀ ਸਲਿੱਪ, ਇਹਨੂੰ ਹੁਣ ਆਪਾਂ ਸਿੱਧਾ ਬਣਾਵਾਂਗੇ ਤੀਸਰੀ ਸਿਲਾਈ 'ਚ, ਠੀਕ ਹੈ। ਅੱਗੇ ਫੇਰ ਨੌ ਕੁੰਡੇ ਦੋ ਵਾਰ ਥ੍ਰੈਡ ਲਪੇਟ ਕੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ। ਜਿਹੜਾ ਕੁੰਡਾ ਸਲਿੱਪ ਕੀਤਾ ਸੀ ਇਹਨੂੰ ਤੀਸਰੀ ਸਿਲਾਈ 'ਚ ਸਿੱਧਾ ਬਣਾਉਣਾ। ਸਾਰੀ ਸਿਲਾਈ ਇਸੇ ਤਰ੍ਹਾਂ ਕੰਪਲੀਟ ਕਰਨੀ ਹੈ, ਲਾਸਟ ਵਾਲਾ ਕੁੰਡਾ ਸਿੱਧਾ ਬਣਾ ਲੈਣਾ, ਠੀਕ ਹੈ। ਤੀਸਰੀ ਸਿਲਾਈ ਕੰਪਲੀਟ ਹੋ ਗਈ। ਹੁਣ ਆਪਾਂ ਬਣਾਵਾਂਗੇ ਚੌਥੀ ਤੇ ਲਾਸਟ ਸਿਲਾਈ। ਦੇਖੋ, ਪਹਿਲਾ ਕੁੰਡਾ ਆਪਾਂ ਬਣਾਵਾਂਗੇ ਉਲਟਾ। ਹੁਣ ਜਿਹੜੇ ਨੌ ਕੁੰਡੇ ਆਪਣੇ, ਇਹਨਾਂ ਤੋਂ ਪਹਿਲਾਂ ਆਪਾਂ ਚਾਰ ਕੁੰਡੇ ਬਣਾਵਾਂਗੇ। ਦੇਖੋ, ਇਸ ਤਰ੍ਹਾਂ ਥ੍ਰੈਡ ਨੂੰ ਘੁਮਾ ਕੇ ਇੱਕ ਕੁੰਡਾ, ਠੀਕ ਹੈ, ਫਿਰ ਦੂਸਰਾ ਕੁੰਡਾ ਬਣਾਇਆ, ਫਿਰ ਤੀਸਰਾ ਕੁੰਡਾ ਬਣਾਇਆ, ਫਿਰ ਚੌਥਾ ਕੁੰਡਾ ਬਣਾਇਆ। ਚਾਰ ਕੁੰਡੇ ਬਣਾਉਣ ਤੋਂ ਬਾਅਦ ਹੁਣ ਆਪਾਂ ਇਹ ਨੌ ਕੁੰਡੇ ਖੋਲਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ। ਨੌ ਕੁੰਡੇ ਖੋਲ ਕੇ ਵਾਪਸ ਫੇਰ ਆਪਾਂ ਲੈਫਟ ਨੀਡਲ ਤੇ ਇਹਨਾਂ ਨੂੰ ਕਰ ਲੈਣਾ, ਠੀਕ ਹੈ, ਨੌ ਕੁੰਡਿਆਂ ਨੂੰ ਇਸ ਤਰ੍ਹਾਂ। ਫਿਰ ਨੌ ਕੁੰਡਿਆਂ ਦਾ ਇੱਕ ਬਣਾ ਦੇਣਾ ਆਪਾਂ ਉਲਟਾ ਕੁੰਡਾ ਇਸ ਤਰ੍ਹਾਂ। ਦੇਖੋ, ਇਸ ਤਰ੍ਹਾਂ ਨੌ ਦਾ ਇੱਕ ਉਲਟਾ। ਦੁਬਾਰਾ ਫੇਰ ਉਸੇ ਤਰ੍ਹਾਂ ਇੱਕ ਕੁੰਡਾ ਬਣਾਵਾਂਗੇ ਆਪਾਂ ਉਲਟਾ, ਠੀਕ ਹੈ। ਉਸ ਤੋਂ ਬਾਅਦ ਫਿਰ ਆਪਾਂ ਚਾਰ ਕੁੰਡੇ ਬਣਾਵਾਂਗੇ। ਇੱਕ, ਦੋ, ਤਿੰਨ, ਚਾਰ, ਠੀਕ ਹੈ। ਚਾਰ ਕੁੰਡੇ ਬਣਾ ਕੇ ਫਿਰ ਆਪਾਂ ਨੌ ਕੁੰਡੇ ਜਿਹੜੀ ਖੋਲਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ। ਨੌ ਕੁੰਡੇ ਖੋਲ੍ਹਣ ਤੋਂ ਬਾਅਦ ਵਾਪਸ ਫੇਰ ਫਿਰ ਆਪਾਂ ਲੈਫਟ ਨੀਡਲ ਤੇ ਕਰਾਂਗੇ ਨਾ। ਫਿਰ ਨੌ ਕੁੰਡਿਆਂ ਦਾ ਆਪਾਂ ਇੱਕ ਬਣਾਵਾਂਗੇ ਉਲਟਾ ਕੁੰਡਾ। ਨੌ ਕੁੰਡਿਆਂ ਦਾ ਇੱਕ ਕੁੰਡਾ ਉਲਟਾ, ਠੀਕ ਹੈ, ਇਸ ਤਰ੍ਹਾਂ। ਦੇਖੋ, ਇਸ ਤਰ੍ਹਾਂ। ਉਸ ਤੋਂ ਬਾਅਦ ਫਿਰ ਇੱਕ ਕੁੰਡਾ ਉਲਟਾ ਜਿਹੜਾ ਆਪਾਂ ਸਲਿੱਪ ਕਰਦੇ ਸੀ, ਠੀਕ ਹੈ। ਉਸ ਤੋਂ ਬਾਅਦ ਫਿਰ ਆਪਾਂ ਚਾਰ ਕੁੰਡੇ ਬਣਾਵਾਂਗੇ। ਜਿਹੜਾ ਆਪਾਂ ਨੌ ਕੁੰਡਿਆਂ ਦਾ ਇੱਕ ਬਣਾਉਣੀ ਆ ਉਲਟਾ ਕੁੰਡਾ, ਜਦੋਂ ਆਪਾਂ ਚਾਰ ਕੁੰਡੇ ਇੱਧਰ ਬਣਾਏ, ਚਾਰ ਇੱਧਰ, ਤਾਂ ਆਪਣੇ ਨੌ ਕੁੰਡੇ ਜਿਹੜੇ ਪੂਰੇ ਹੋ ਜਾਂਦੇ ਆ। ਇੱਕ, ਦੋ, ਤਿੰਨ, ਚਾਰ। ਚਾਰ ਕੁੰਡੇ ਬਣਾਉਣ ਤੋਂ ਬਾਅਦ ਫਿਰ ਉਸੇ ਤਰ੍ਹਾਂ ਨੌ ਕੁੰਡੇ ਖੋਲ੍ਹਣੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ। ਵਾਪਸ ਫਿਰ ਆਪਾਂ ਲੈਫਟ ਨੀਡਲ ਤੇ ਕਰ ਲੈਣਾ ਇਹਨਾਂ ਨੂੰ ਇੱਧਰ। ਫਿਰ ਨੌ ਕੁੰਡਿਆਂ ਦਾ ਆਪਾਂ ਇੱਕ ਬਣਾ ਦੇਣਾ ਉਲਟਾ ਕੁੰਡਾ ਇਸ ਤਰ੍ਹਾਂ, ਠੀਕ ਹੈ। ਫਿਰ ਇੱਕ ਕੁੰਡਾ ਉਲਟਾ ਜਿਹੜਾ ਆਪਾਂ ਸਲਿੱਪ ਕਰਦੇ ਸੀ, ਠੀਕ ਹੈ। ਉਸ ਤੋਂ ਬਾਅਦ ਫਿਰ ਆਪਾਂ ਬਣਾਵਾਂਗੇ ਚਾਰ ਕੁੰਡੇ, ਇੱਕ, ਦੋ, ਤਿੰਨ, ਚਾਰ, ਠੀਕ ਹੈ। ਫਿਰ ਨੌ ਕੁੰਡੇ ਫਿਰ ਖੋਲਾਂਗੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ। ਵਾਪਸ ਫਿਰ ਆਪਾਂ ਲੈਫਟ ਨੀਡਲ ਤੇ ਕਰ ਲੈਣਾ ਨੌ ਕੁੰਡਿਆਂ ਨੂੰ। ਫਿਰ ਆਪਾਂ ਨੌ ਕੁੰਡਿਆਂ ਦਾ ਇੱਕ ਬਣਾ ਦੇਣਾ ਉਲਟਾ ਕੁੰਡਾ ਇਸ ਤਰ੍ਹਾਂ, ਠੀਕ ਹੈ। ਲਾਸਟ ਤੇ ਫਿਰ ਉਸੇ ਤਰ੍ਹਾਂ ਚਾਰ ਕੁੰਡੇ ਬਣਾਵਾਂਗੇ, ਇੱਕ, ਦੋ, ਤਿੰਨ, ਚਾਰ, ਠੀਕ ਹੈ। ਲਾਸਟ ਵਾਲਾ ਕੁੰਡਾ ਫਿਰ ਆਪਾਂ ਉਲਟਾ ਬਣਾ ਲਾਂਗੇ। ਇਸ ਤਰ੍ਹਾਂ ਚਾਰ ਸਲਾਈਆਂ ਡਿਜ਼ਾਈਨ ਦੀਆਂ ਕੰਪਲੀਟ ਹੋ ਗਈਆਂ। ਦੇਖੋ, ਜਦੋਂ ਚਾਰ ਸਲਾਈਆਂ ਇਸ ਤਰ੍ਹਾਂ ਕੰਪਲੀਟ ਹੋ ਗਈਆਂ ਤਾਂ ਆਪਣਾ ਡਿਜ਼ਾਈਨ ਇਸ ਤਰ੍ਹਾਂ ਬਣ ਕੇ ਆਉਂਦਾ। ਹੁਣ ਜਦੋਂ ਅੱਗੇ ਤੁਸੀਂ ਪੰਜਵੀਂ ਸਿਲਾਈ ਬਣਾਉਣੀ ਹੈ, ਸਾਰੀ ਸਿਲਾਈ ਸਿੱਧੀ ਬਣਾ ਲੈਣੀ, ਉਲਟੇ ਪਾਸੇ ਤੋਂ ਛੇਵੀਂ ਸਿਲਾਈ ਉਲਟੀ ਬਣਾ ਲੈਣੀ। ਅੱਗੇ ਤੁਸੀਂ ਕੋਈ ਵੀ ਆਪਣਾ ਡਿਜ਼ਾਈਨ ਸ਼ੁਰੂ ਕਰ ਲੈਣਾ ਜੇਕਰ ਤੁਸੀਂ ਇਸ ਨੂੰ ਬਾਰਡਰ ਦੇ ਤੌਰ ਤੇ ਬਣਾਇਆ, ਠੀਕ ਹੈ। ਤਾਂ ਇਸ ਤਰ੍ਹਾਂ ਬਹੁਤ ਹੀ ਸੋਹਣਾ ਡਿਜ਼ਾਈਨ ਬਣ ਕੇ ਆਇਆ। ਤੇ ਚਲੋ ਫਿਰ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਵਿੱਚ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਧੰਨਵਾਦ।